ਤੇਰੀ ਵੱਡੀ ਉਮਰ ਹੋਏ ਪੁੱਤ ਵੇ। ਠੰਡਾ ਮੈਂ ਬਲ ਠੰਡਾ ਰੋਂਦਾ ਮੈਂ ਪੀਣੀ ਆ।
ਹਾਂ, ਖੁਸ਼ ਹੋ ਗਿਆ ਜੀ।
ਇੱਕ ਪੁੱਤ ਵੇ ਖੂਨ ਕਿੱਦਾਂ ਮੂੰਹ ਚ ਡਿਆ।
ਜੀ। ਹਾਂਜੀ।
ਮੈਨੂੰ ਆਂਦਾ, ਬੀਬੀ ਮੈਂ ਠੰਡਾ ਲਾਵਾਂ ਪੈਸੇ, ਮੈਂ ਆਂਦਾ ਵੀ ਪੈਸੇ ਮੇਰੇ ਕੋਲ 60-70, ਮੈਂ ਚੱਲ ਆਇਆ।
ਕਿੱਦਾਂ ਦੇ ਕਲਯੁਗੀ ਲੋਕ ਵਾ ਕਿ ਇਹ ਬੱਚੇ ਤੋਂ ਕੰਮ ਕਰਵਾਉਣ ਡਏ ਸੀਗੇ। ਜਦੋਂ ਇਹ ਬੱਚੇ ਨੇ ਕੰਮ ਕਰਾਉਣ ਤੋਂ ਨਾ ਕੀਤੀ ਤਾਂ ਵੇਖੋ ਮਾਰ ਕੇ ਸੋਟੀ ਦੇ ਦਾ ਗੋਟਾ ਵੇਖੋ ਤੋੜ ਦਿੱਤਾ ਵਾ, ਗੁੱਟ ਤੋੜ ਦਿੱਤਾ ਵਿਚਾਰੇ ਦਾ। ਠੀਕ ਹੈ ਜੀ। ਤੇ ਮਾਤਾ ਜੀ ਨੂੰ ਕਿੰਨੇ ਦਿਨ ਹੋ ਗਏ ਆ ਘਰੋਂ ਗਿਆ ਨੂੰ ਬੱਚੇ ਨੂੰ?
ਘਰੋਂ ਪੁੱਤ ਠੰਡਾ ਲੈਣ ਆਇਆ।
ਚਲੋ, ਜਦੋਂ ਤੂੰ ਠੰਡਾ ਲੈਣ ਗਿਆ ਸੀਗਾ, ਫਿਰ ਅੱਗੇ ਗਾਂਹ ਦੀ ਗਾਂਹ ਉਹਨਾਂ ਦੇ ਪਿੰਡ ਜਿਹੜਾ ਪਵਾਰ ਪਿੰਡ ਵਾ, ਜਿੱਥੋਂ ਮੈਂ ਤੈਨੂੰ ਲੈ ਕੇ ਆਇਆ, ਉੱਥੇ ਕਿੱਦਾਂ ਪਹੁੰਚ ਗਿਆ ਐਡੀ ਦੂਰ? ਜੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੋਂ ਆਪਾਂ 10-12 ਦਿਨ ਪਹਿਲਾਂ ਇੱਕ ਆ ਜਿਹੜਾ ਬੱਚਾ ਤੁਸੀਂ ਮੇਰੇ ਸਾਹਮਣੇ ਬੈਠਾ ਦੇਖ ਰਹੇ ਜੀ, ਇਹਨੂੰ ਆਪਾਂ ਪਿੰਡ ਪਵਾਰ ਦਸੂਹਾ ਮੁਕੇਰੀਆਂ ਉੱਥੋਂ ਲੈ ਕੇ ਆਏ ਸੀਗੇ। ਤੇ ਇਹਨੂੰ ਜਦੋਂ ਬੱਚੇ ਨੂੰ ਪੁੱਛਿਆ ਸੀਗਾ ਕਿ ਬੱਚੇ ਵੀ ਤੇਰੇ ਘਰ ਪਰਿਵਾਰ ਚ ਕੌਣ ਆ, ਤੇ ਇਹਨੇ ਕਿਹਾ ਸੀਗਾ ਕਿ ਨਾ ਮੇਰੀ ਮਾਂ ਹੈਗੀ ਆ, ਨਾ ਪਿਓ ਹੈਗਾ ਵਾ, ਤੇ ਦਾਦੀ ਆ ਉਹ ਵੀ ਚੜਾਈਆਂ ਕਰ ਗਈ ਆ। ਤੇ ਚਲੋ ਜਦੋਂ ਆਪਾਂ ਇਹ ਵੀਡੀਓ ਪਾਈ, ਵੀਡੀਓ ਵਾਇਰਲ ਹੋਈ, ਤੇ ਇਹ ਮਾਤਾ ਜੀ ਤੇ ਇਹ ਕੌਣ ਆ?
ਉੱਠ ਕੇ ਆ ਗਈ ਮਾਤਾ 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 ਮਾਰਦਾ ਤੂੰ ਤੇ।
ਵੀਰ ਜੀ ਇਹਨੂੰ ਮਿਲਣ ਆਏ ਆ, ਇਹਨੂੰ ਲੈਣ ਆਏ ਆ।
ਬੜੀਆਂ ਤੋਂ ਉੱਠ ਕੇ ਆ ਗਈ ਮੈਂ ਬੜੀਆਂ ਤੋਂ।
ਤਾਂ ਜੋ ਆਪਾਂ ਜਾਣਦੇ ਆ ਕਿ ਇਹ ਇਹਨਾਂ ਦੇ ਕੀ ਲੱਗਦੇ ਆ ਤੇ ਕਿੱਦਾਂ ਇਹਨਾਂ ਨੂੰ ਪਤਾ ਲੱਗਾ ਕਿ ਇਹ ਬੱਚਾ ਸਾਡੇ ਕੋਲ ਆਸ਼ਰਮ ਦੇ ਵਿੱਚ ਆ।
ਇਹ ਠੰਡਾ ਮੈਂ ਡੀਕਣ ਡਈ ਆ,
ਨਾ ਵੇ ਹੈ ਕੀ ਨਹੀਂ ਫਿਰ ਰੱਖ ਜਾਣਾ ਤੈਨੂੰ।
ਮੈਂ ਠੰਡਾ ਡੀਕਣ ਡਈ ਆ ਵੀ ਬਸ ਤੇਰੀ ਵੱਡੀ ਉਮਰ ਹੋਏ ਪੁੱਤ ਵੇ। ਹੈਂ। ਠੰਡਾ ਮੈਂ ਬਲ ਠੰਡਾ ਰੋਂਦਾ ਮੈਂ ਪੀਣੀ ਆ।
ਹਾਂ, ਖੁਸ਼ ਹੋ ਗਿਆ ਜੀ।
ਇੱਕ ਪੁੱਤ ਵੇ ਖੂਨ ਕਿੱਦਾਂ ਮੂੰਹ ਚ ਡਿਆ।
ਜੀ। ਹਾਂਜੀ।
ਇਹ ਤੇ ਖਹਿੜਾ ਨੀ ਸਰਦਾ ਹੁੰਦਾ।
ਇਹ ਕੌਣ ਆ ਇਹ? ਓਏ ਆ ਕੌਣ ਆ?
ਦਾਦੀ।
ਦਾਦੀ ਆ ਤੇਰੀ?
ਹਾਂਜੀ।
ਤੇ ਉਦੋਂ ਤੇ ਕਹਿੰਦਾ ਦਾਦੀ ਮੇਰੀ ਚੜਾਈਆਂ ਕਰ ਗਈ ਆ। ਤੇ ਦਾਦੀ ਕਿੱਥੇ ਤੇਰੀ ਹੁਣ?
ਚੱਲ ਗਏ।
ਡੈਥ ਹੋ ਗਈ?
ਕਰ ਗਏ ਚੜਾਈਆਂ।
ਵਾਹਿਗੁਰੂ।
ਉਹ ਜੇ ਕਿਸੇ ਨੇ ਕਹਿ ਤਾ ਨਾ।
ਨਹੀਂ ਨਹੀਂ, ਪਹਿਲਾਂ ਇਹ ਦੱਸ ਮੈਨੂੰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਉਦੋਂ ਜਿੱਦਣ ਮੈਂ ਤੈਨੂੰ ਲੈਣ ਗਿਆ ਹਾਂ ਤੇ
ਵੀਰ ਜੀ, ਮੈਨੂੰ ਕਿਸੇ ਨੇ ਕਹਿ ਤਾ ਨਾ, ਬਾਹਰੋਂ ਕਿਸੇ ਨੇ ਕਿਹਾ ਸੀ।
ਝੂਠ ਕਿਉਂ ਮਾਰਦਾ ਵਾਂ? ਠੀਕ ਹੈ, ਬਾਹਰੋਂ ਕਿ ਤੈਨੂੰ ਕਿਹਨੇ ਕਹਿਣਾ ਇਹ ਦੱਸ ਪਹਿਲਾਂ।
ਗੁੱਟ ਫੇਰ ਓਦਾਂ ਹੋ ਗਿਆ। ਇਹ ਕੀ ਹੋਇਆ?
ਮਾਤਾ ਪਹਿਲਾਂ ਗੁੱਟ ਸਹੀ ਇਹਦਾ?
ਆਹੋ ਪੁੱਤ ਵੇ।
ਆਹੋ, ਇਹ ਕੀ ਹੋਇਆ ਗੁੱਟ ਨੂੰ?
ਕੀ ਹੈ?
ਕਿਹਨੇ ਮਾਰੇ?
ਬਾਹਰ ਕਿਸੇ ਨੇ।
ਤੂੰ ਬੁੱਧ ਦਾ ਕਲੀ ਨਾ ਸਿਆਣਾ ਦਾ ਤੂੰ ਹੈਗਾ ਵਾ।
ਪੁੱਤ ਤੂੰ ਨਾ ਨਾ ਤੂੰ ਕਾਇਆ ਹੈ। ਮੈਨੂੰ ਆਂਦਾ, ਬੀਬੀ ਮੈਂ ਠੰਡਾ ਲਾਵਾਂ ਪੈਸੇ, ਮੈਂ ਆਂਦਾ ਵੀ ਪੈਸੇ ਮੇਰੇ ਕੋਲ 60-70, ਮੈਂ ਚੱਲ ਆਇਆ।
ਆਜੋ ਅੰਦਰ ਆਜੋ।
ਘਰੋਂ ਪੁੱਤ ਠੰਡਾ ਲੈਣ ਆਇਆ।
ਚਲੋ।
ਚਲੋ ਮਾਤਾ ਜੀ, ਅੰਦਰ ਆ ਜਾਓ ਹੌਲੀ ਹੌਲੀ, ਕੋਈ ਨਹੀਂ।
ਮੰਮੀ, ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਤੇ ਮਾਤਾ ਜੀ, ਇਹ ਜਿਹੜਾ ਬੱਚਾ ਵਾ, ਇਹ ਕੀ ਲੱਗਦਾ ਤੁਹਾਡਾ?
ਪੋਤਰਾ।
ਅੱਛਾ, ਪੋਤਰਾ ਵਾ।
ਹਾਂਜੀ।
ਪਰ ਇਹ ਤੇ ਕਹਿਣ ਡਿਆ ਸੀਗਾ ਵੀ ਮੇਰੀ ਤੇ ਦਾਦੀ ਨਹੀਂ ਹੈਗੀ।
ਇਹ ਪਤੇ ਦਾ ਇਹ ਜਿੱਥੇ ਵੀ ਲਿਆਈਦਾ ਨਾ, ਉਹਨਾਂ ਨੂੰ ਕਿ ਮੇਰੀ ਦਾਦੀ ਮਰ ਗਈ ਆ।
ਹਾਂਜੀ। ਅੱਛਾ, ਇਦਾਂ ਕਿਉਂ ਕਹਿੰਦਾ ਹੁੰਦਾ ਏ?
ਉਹ ਅਗਲੇ ਪਰ ਦਾਦੀ ਕਿੱਥੇ ਵੇ ਰੋਜ਼।
ਮੇਰੀ ਗੱਲ ਸੁਣ, ਆਗਿਆਪਾਲ ਓਏ ਅਜੇ।
ਗੱਲ ਕਰ ਪੁੱਤ।
ਜਦੋਂ ਮੈਂ ਲੈਣ ਗਿਆ ਤੇਰੀ ਦਾਦੀ ਨੂੰ, ਉਹ ਤੈਨੂੰ ਲੈਣ ਗਿਆ, ਤੂੰ ਤੇ ਕਹਿੰਦਾ ਮੇਰੀ ਦਾਦੀ ਮਰ ਗਈ ਆ।
ਗੱਲ ਕਰੀ ਧੀਰੇ।
ਮੇਰੀ ਗੱਲ ਸੁਣ।
ਗੱਲ ਕਰੋ ਨਾ, ਰੋ ਨਾ, ਗੱਲ ਕਰ, ਗੱਲ ਕਰ ਵੀ ਨਾ।
ਚਾਹ ਰੋਣਾ ਨਹੀਂ ਆ, ਰੋਣਾ।
ਨਹੀਂ ਨਹੀਂ, ਰੋਣ ਦੀ ਲੋੜ ਨਾ ਪੁੱਤ।
ਚੁੱਪ ਰਹਿ, ਚੁੱਪ ਚੁੱਪ ਚੁੱਪ।
ਕਿਤੇ ਪੁੱਤ ਕਰੋ ਨਾ, ਰੋ ਨਾ, ਗੱਲ ਕਰ, ਗੱਲ ਕਰ ਵੀ ਨਾ।
ਚਾਹ ਰੋਣਾ ਨਹੀਂ ਆ, ਰੋਣਾ।
ਨਹੀਂ ਨਹੀਂ, ਰੋਣ ਦੀ ਲੋੜ ਨਾ ਪੁੱਤ।
ਚੁੱਪ ਰਹਿ, ਚੁੱਪ ਚੁੱਪ ਚੁੱਪ।
ਕਿਤੇ ਪੁੱਤ ਮੁੰਡੇ ਨੇ ਦੁੱਧ ਨਾ ਬੋਤਲ ਰਾਤ ਧੋ ਧੋ ਕੇ ਸਾਫ਼ ਕਰ ਕਰਕੇ ਫਿਰ ਰਾਤ ਦੁੱਧ ਪਿਆਲਦਾ ਤੇ ਦੂਜਾ ਟਾਂਗਾ ਸਲਾਦਾ।
ਚੁੱਪ ਰਹਿ।
ਅੱਛਾ ਅੱਛਾ।
ਉਹ ਤਾਂ ਅਸੀਂ ਪੜ੍ਹ ਲਿਆ।
ਅੱਛਾ।
ਇਹ ਅੱਠਵੀਂ ਚ ਹਟ ਗਿਆ।
ਅੱਛਾ, ਇਹ ਬੱਚਾ ਅੱਠਵੀਂ ਚੋਂ ਹਟ ਗਿਆ।
ਇਹ ਅੱਠਵੀਂ ਚ ਹਟ ਗਿਆ।
ਕਿਉਂ ਹਟਿਆ ਕਾਹਤੋਂ?
ਇਹ ਆਂਦਾ, ਬੀਬੀ ਮੈਨੂੰ ਨਾ ਮੈਡਮਾਂ ਮਾਰਦੀਆਂ, ਡਾਕਟਰ ਮਾਰਦੇ। ਮੈਂ ਨਹੀਂ ਮਾਰਦੇ।
ਅੱਛਾ।
ਇਹ ਉੱਪਰ ਚੜ ਗਿਆ ਉਹਦੇ ਤੇ, ਉਹ ਤੋਂ ਪੌੜੀ ਤੇ ਡਿੱਗ ਪਿਆ ਕਿਤੇ ਉਹਨਾਂ ਕੋਲ, ਮਾੜੀ ਸੱਟ ਲੱਗ ਗਈ, ਉਹ ਸਹੀ ਕਰਾਈ। ਹੁਣ ਫਿਰ ਕਹਿੰਦਾ ਕਿਤੇ ਰਾਤ ਮਾਰਿਆ ਤੇ ਕਿਤੇ ਨਹੀਂ ਪੁੱਤ ਮਾਰਿਆ।
ਅੱਛਾ ਅੱਛਾ, ਨਹੀਂ ਆ ਜਿਹੜਾ ਜਿਹੜਾ ਗੁੱਟ ਵਾ ਤੁਸੀਂ ਵੇਖ ਰਹੇ, ਇਹ ਪਹਿਲਾਂ ਸਹੀ ਜਿੱਦਣ ਤੁਹਾਡੇ ਕੋਲ ਸੀਗਾ?
ਸਹੀ ਪੁੱਤ, ਠੀਕ। ਇਹ ਮੈਂ ਤਾਂ ਕਹਿੰਦਾ ਵੇਖ ਕੇ ਹੁਣ ਵੀ ਇੱਕ ਕੁੱਟ ਨੂੰ ਕਰ ਮਾਰਿਆ।
ਇਹ ਪੁੱਤ, ਗੁੱਟ ਤੇ ਕੀ ਹੋਇਆ ਤੇਰੇ ਤੇ? ਓਏ ਅਜੇਪਾਲ।
ਦੱਸ ਦੇ, ਦੱਸ।
ਗੁੱਟ ਨੂੰ ਕੀ ਹੋਇਆ?
ਪੁਰਾਣੀਆਂ ਨੇ ਕਿਤੇ ਨੇ ਕੁੱਟਿਆ।
ਪੁਰਾਣੀਆਂ ਨੇ ਮਾਰੀਆਂ।
ਪੁਰਾਣੀਆਂ ਨਾ ਕੁੱਟਿਆ ਤੈਨੂੰ? ਕਿਹਨੇ ਕੁੱਟਿਆ?
ਕੋਈ ਕੰਮ ਕਰਾਉਂਦਾ ਸੀ।
ਤੇ ਕੰਮ ਪਤਾ ਤਾਂ ਹੋਣਾ ਨਹੀਂ। ਅੱਜ ਕਦੇ ਭਾਂਡਾ ਨਹੀਂ ਚੁੱਕਣਾ ਤਾਂ ਤਕੜਾ ਕਦੇ ਹੱਥ ਨਹੀਂ ਗਲਾ।
ਵੇਖ ਲਓ ਸੰਗਤ ਜੀ, ਕਿੱਦਾਂ ਦੇ ਕਲਯੁਗੀ ਲੋਕ ਵਾ ਕਿ ਇਹ ਬੱਚੇ ਤੋਂ ਕੰਮ ਕਰਵਾਉਣ ਡਏ ਸੀਗੇ। ਜਦੋਂ ਇਹ ਬੱਚੇ ਨੇ ਕੰਮ ਕਰਾਉਣ ਤੋਂ ਨਾ ਕੀਤੀ ਤਾਂ ਵੇਖੋ ਮਾਰ ਕੇ ਸੋਟੀ ਤੇ ਦਾ ਗੋਟਾ ਵੇਖੋ ਤੋੜ ਦਿੱਤਾ ਵਾ, ਗੁੱਟ ਤੋੜ ਦਿੱਤਾ ਵਿਚਾਰੇ ਦਾ। ਤੇ ਮਿਹਰ ਕਰੇ ਮਾਤਾ ਜੀ ਨੂੰ ਹਸਪੀਟਲ ਲੈ ਜਾਓ ਉੱਥੇ ਸਰਕਾਰੀ ਹਸਪੀਟਲ ਬਟਾਲੇ ਤੁਹਾਡੇ ਲਾਗੇ, ਠੀਕ ਆ? ਤੇ ਉੱਥੇ ਜੋ ਵੀ ਇਹਦਾ ਖਰਚਾ ਹੋਊਗਾ ਮੈਂ ਕਰਾ ਦੂੰਗਾ, ਇਲਾਜ ਕਰਾ ਦੂੰਗਾ। ਤੇ ਤੁਸੀਂ ਇਹਦੇ ਕੀ ਲੱਗਦੇ ਜੀ?
ਮੈਂ ਚਾਚਾ, ਮੈਂ ਡੈਡੀ ਲੱਗਦਾ ਸੀ, ਮਰੇ ਮੈਂ ਪਾਲਿਆ।
ਡੈਡੀ ਪਾਲੇ ਨੇ।
ਅੱਛਾ ਅੱਛਾ।
ਮੈਂ ਤਾਂ ਆਪਣੀ ਘਰ ਦੀ ਛੱਡਦੀ ਨਾ ਬੱਚੇ।
ਦੱਸਿਆ ਘਰ ਦੀ ਬੱਚਾ ਮਾਰੇ ਛੱਡਤੀ 12 ਵੱਡੇ ਨੇ ਕਰਾਈ ਦੱਸ।
ਪਾਲਿਆ ਮੇਰੀ ਘਰ ਦੀ ਨਹੀਂ ਆ।
ਮੇਰੀ ਚਲ ਗਈ ਸੀ।
ਇਹ ਪਰ ਅੜਮੀ ਚੜ ਗਿਆ ਫਿਰ ਕਿੱਦਾਂ ਕਿੱਦਾਂ ਡਿਆ ਤਰਲੇ ਡੈਡੀ ਮੇਰਾ ਆ ਗਿਆ ਮੇਰਾ ਡੈਡੀ।
ਪਾਲੀ ਮੇਰੀ ਘਰ ਦੀ ਨਹੀਂ, ਮੁੜ ਕੇ ਮੇਰੀ ਘਰ ਦੀ ਚੁੱਕਣ ਚਕਾਂਡਾ ਉਹਨੇ ਵੀ ਬੱਚੇ ਸਾਡੇ ਤੇ ਮਾਂ ਪਿਓ ਸਾਡੇ। ਮੈਂ ਵੀ ਨਾ ਹਟਣੇ, ਬੱਚੇ ਨਾ ਹਟਣਾ ਮਾਂ ਪਿਓ।
ਅੱਛਾ।
ਆਂਦਾ ਤੈਨੂੰ ਛੱਡ ਦੂੰਗਾ।
ਅੱਛਾ, ਤੇ ਘਰ ਦੀ ਚਲੇ ਗਈ।
ਘਰ ਦੀ ਇਸੇ ਕਰਕੇ ਗੱਲੋਂ ਘਰ ਦੀ ਗਈ ਮੇਰੇ।
ਘਰ ਦੀ ਛੱਡ ਇਸੇ
ਤੇ ਤੁਹਾਡੇ ਆਪਣੇ ਬੱਚੇ?
ਇਹੋ ਹੀ ਮੇਰੇ ਬੱਚੇ, ਮੈਂ ਸੋ ਆਪਣੀਆਂ ਧੀਆਂ ਛੱਡਤੀਆਂ ਸੀ, ਆਪਣੀ ਧੀ ਮੈਂ ਤਾਂ ਛੱਡਤੀ ਸੀ।
ਇਹੋ ਹੀ ਬੱਚੇ
ਸੋ ਇਹਨਾਂ ਦੋ ਬੱਚੇ ਬੱਚੇ ਆਪਣੇ ਬੱਚੇ
ਇਹਨਾਂ ਸਾਹਮਣੇ ਗੱਲ
ਹੂੰ।
ਉਹ ਬੱਚੀ ਵੀ ਧੀ ਵੀ ਛੱਡੀ ਤੇ ਘਰ ਦੀ ਵੀ ਛੱਡੀ।
ਆ ਨਾ ਆਂਦਾ ਭਰਾ ਦਾ ਡੈਡੀ ਇਹ ਖੂਨ ਨਹੀਂ ਬਦਲਣਾ
ਅੱਛਾ, ਚਲੋ।
ਆਪਣੀ ਧੀਆਂ ਛੱਡਤੀ।
ਤੇ ਕੰਮ ਕੀ ਕਰਦੇ ਤੁਸੀਂ?
ਕੰਮ ਭਾਈ ਲੇਬਰ ਦਾ ਹੀ,
ਕੰਮ ਦੇ ਅੱਡ।
ਲੇਬਰ ਦਾ।
ਲੇਬਰ ਦਾ ਹੀ।
ਆ ਵੀ ਵੇਖ ਲਓ, ਚਾਚਾ ਹੈਗਾ ਹੀ ਆ ਕਿ ਜਿਹਨੇ ਇਹਨੂੰ ਆਪਣਾ ਬੱਚਾ ਸਮਝ ਕੇ, ਆਪਣਾ ਪੁੱਤ ਸਮਝ ਕੇ ਕੰਮ ਕੀਤਾ ਵਾ। ਵੇਖ ਲਓ, ਅੱਜ ਕੱਲ੍ਹ ਪਿਓ ਨਹੀਂ ਸਾਂਭ ਰਿਹਾ, ਫਿਰ ਵੀ ਚਾਚੇ ਦਾ ਧੰਨਵਾਦ ਕਰਦਾ ਕਿ ਜਿਹਨੇ ਬੱਚੇ ਨੂੰ ਸਾਂਭਿਆ। ਤੇ ਮਾਤਾ ਜੀ, ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਘੋਗਾ ਪੁੱਤ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਪੈ ਜਾਂਦਾ ਜੈਂਤੀਪੁਰ ਲਾਗੇ।
ਜਿੰਦੀ ਬਰਲਾ ਜੀ,
ਅੱਛਾ, ਜੈਂਤੀਪੁਰ ਬਟਾਲੇ ਦੇ ਨਾਲ ਹੀ।
ਹਾਂਜੀ।
ਬਟਾਲੇ ਨਾਲ ਦਾ।
ਠੀਕ ਹੈ ਜੀ। ਤੇ ਮਾਤਾ ਜੀ, ਇਹਨੂੰ ਕਿੰਨੇ ਦਿਨ ਹੋ ਗਏ ਆ ਘਰੋਂ ਗਿਆ ਨੂੰ ਬੱਚੇ ਨੂੰ?
ਇਹ ਆਇਆ ਆਇਆ ਵਾ
ਇਹ ਬੱਚਾ 21 ਤਰੀਕ ਦਾ, 21 ਤਰੀਕ ਦਾ।
ਅੱਛਾ, 21 ਤਰੀਕ ਦਾ ਆਇਆ ਵਾ।
21 ਤਰੀਕ ਦਾ ਆਇਆ।
ਤੇ ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਬੱਚਾ ਸਾਡੇ ਕੋਲ ਆ?
ਇਹ ਤੁਹਾਡੀ ਵੀਡੀਓ ਵੇਖੀ ਬਾਬਾ ਜੀ, ਵੀਡੀਓ ਤੁਹਾਡੀ ਵੇਖੀ ਤੁਹਾਡੀ।
ਅੱਛਾ, ਤੇ ਵੀਡੀਓ ਆਪ ਹੀ ਵੇਖੀ ਕਿ ਜਾਂ ਤੁਹਾਨੂੰ ਕਿਸੇ ਨੇ ਭੇਜੀ ਸੀ?
ਇਹ ਕਿਸੇ ਨੇ ਮੈਨੂੰ ਭੇਜੀ ਸੀ
ਅੱਛਾ, ਤੇ ਕਿੰਨੇ ਦਿਨਾਂ ਬਾਅਦ ਮਤਲਬ ਕਿ ਤੁਹਾਨੂੰ ਵੀਡੀਓ ਆਈ ਹੈ?
ਵੀਡੀਓ। ਮੈਨੂੰ ਆਈ ਆ ਕੋਈ 10-15 ਦਿਨਾਂ ਬਾਅਦ ਹੀ ਆਈ ਆ।
10-15 ਦਿਨ ਹੋ ਗਏ।
ਹਾਂ,
ਤੇ ਮਾਤਾ ਜੀ, ਜਿੱਦਣ ਉਹ ਘਰੋਂ ਗਿਆ ਵਾ ਤੇ ਕੀ ਕਹਿੰਦਾ ਸੀ ਤੁਹਾਨੂੰ ਵੀ ਮੈਂ ਕਿਤੇ ਸ਼ਹਿਰ ਗਿਆ ਸੀ ਕਿਤੇ ਕਿ ਜਾਂ ਕਿੱਦਾਂ ਘਰੋਂ ਕਿੱਦਾਂ ਗਿਆ ਸੀ?
ਨਹੀਂ ਨਹੀਂ, ਘਰ ਪਤੇ ਤਾਂ ਮੈਂ ਲੰਮੀ ਪਈ ਆ।
ਅੱਛਾ।
ਸ਼ਹਿਰੋਂ ਆਏ ਆ ਦਵਾਈ ਲੈ ਕੇ।
ਹਾਂਜੀ।
ਇਹ ਡੈਡੀ ਦੇ ਕੰਮ ਤੇ ਗਿਆ ਵਾ।
ਅੱਛਾ।
ਆਂਦਾ ਬੀਬੀ ਡੈਡੀ ਘਰ ਨਹੀਂ, ਮੈਂ ਪਤੇ ਆ ਜਾਂਦਾ।
ਅੱਛਾ, ਇਹ ਆਂਦਾ।
ਲਾਗਲੇ ਗੁਆਂਢੀ ਘਰ ਰਾਣੀ ਹੋ ਕੇ ਨਾ ਪੁੱਤ, ਆਂਦਾ ਪਤਾ ਨੀ ਠੰਡਾ ਪਲਿਆ।
ਹਾਂਜੀ।
ਇਹ ਪਤਾ ਠੰਡਾ ਅੱਜ ਤੱਕ ਮਹੀਨਾ ਕੁ ਅਜੇ ਤੱਕ ਠੰਡਾ ਹੀ ਆਇਆ ਘਰ।
ਅੱਛਾ, ਠੰਡਾ ਲੈਣ ਗਿਆ। ਹਾਂ,
ਠੰਡਾ ਲੈਣ ਕੇ ਮੇਰੀ ਪੁੱਤ, ਇਹ ਠੰਡਾ ਲੈ ਕੇ ਨਹੀਂ ਆਇਆ।
ਉਹਨੇ ਕਿ ਮਾਨੀ ਲੈਂਦਾ ਨੂੰ ਚੰਡੀਗੜ੍ਹ ਲੱਗੇ ਉਹਨੂੰ ਮੁਹਾਲੀ ਤੋਂ।
ਇਹ ਮੋਹਾਲੀ ਤੋਂ ਨਹੀਂ, ਮੋਹਾਲੀ ਤੋਂ ਨਹੀਂ ਸੀ ਲੈਂਦਾ, ਤੁਸੀਂ ਪਾਲ ਖਰੋੜ ਵੀਰ ਤੋਂ ਲੈਂਦਾ ਪਟਿਆਲਿਓਂ।
ਨਹੀਂ, ਪਟਿਆਲੇ ਵੀ ਲੈਂਦਾ, ਮੁਹਾਲੀ ਵੀ ਲੈ ਕੇ ਆਏ, ਮੁਹਾਲੀ ਕੋਰਟ ਤੋਂ ਲੈਂਦਾ ਉਹਨੂੰ, ਹਾਈ ਕੋਰਟ
ਉੱਥੋਂ ਵੀ ਲਿਆਂਦਾ,
ਅੱਛਾ,
ਤੋਂ ਲੈ ਕੇ ਆਏ ਮੁਹਾਲੀ।
ਉੱਥੋਂ ਵੀ ਲਿਆਂਦਾ ਪੁੱਤ, ਚੰਡੀਗੜ੍ਹ।
ਉੱਥੋਂ ਹਾਈ ਕੋਰਟ ਚੋਂ ਕਿੱਦਾਂ ਮਤਲਬ?
ਉਹਦੇ ਤੇ ਪੁਲਿਸ ਦੇ ਫੜਿਆ ਗਿਆ ਸੀ, ਉਹਨੇ ਫੜ ਲਿਆ, ਮੁੜ ਕੇ ਉਹਨਾਂ
ਅੱਛਾ, ਇਹਨੂੰ ਪੁਲਿਸ ਨੇ ਫੜ ਲਿਆ ਸੀ ਤੇ ਉਹਨਾਂ ਕੋਰਟ 'ਚ ਪੇਸ਼ ਕਰਤਾ ਨਾ।
ਕੋਰਟ ਪੇਸ਼ ਕੀਤਾ ਸੀ ਨਾ।
ਅੱਛਾ, ਕੋਰਟ 'ਚ ਪੇਸ਼ ਕਰਕੇ ਤੇ ਉਹਨਾਂ ਨੇ ਬਾਲ ਵਿਭਾਗ ਵਾਲਿਆਂ ਨੂੰ ਦੇ ਦੇਣਾ ਸੀ ਇਹਨੂੰ।
ਹਾਂਜੀ ਹਾਂਜੀ,
ਆਈ ਪਰ ਉੱਥੋਂ ਲਿਆਂਦਾ।
ਹੂੰ। ਤੇ ਉੱਦਾਂ ਉੱਥੇ ਹੀ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਬੱਚਾ ਉਹਨਾਂ ਕੋਲ ਆ?
ਉੱਥੇ ਲੈਂਦਾ ਜਾ ਉੱਥੇ ਵੀਡੀਓ ਹੈ ਮੇਰੀ, ਵੀਡੀਓ ਮੈਂ ਪਾਈਆਂ ਸੀ, ਨੈਟ 'ਤੇ ਪਾਈਆਂ ਸੀ, ਇਹ
ਅੱਛਾ।
ਇਹ ਪੁੱਤ ਤੇ ਠੰਡਾ ਕਰਦੀ ਜਦੋਂ ਬੱਚਾ ਨਿਕਲ ਜਾਂਦਾ ਘਰੋਂ।
ਵੀਡੀਓ ਚੜਾਈਆਂ ਸੀ,
ਹਾਂਜੀ।
ਠੰਡਾ ਕਰਦੀ ਜਦੋਂ ਬੱਚਾ ਨਿਕਲ ਜਾਂਦਾ।
ਅੱਛਾ ਅੱਛਾ।
ਇਹਨੇ ਵੀਡੀਓ ਪਾਈ ਆ, ਕਦੀ ਉੱਧਰ ਕਦੀ ਉੱਧਰ ਕਦੀ ਉੱਧਰ, ਵੀ ਕਿਸੇ ਨਾ ਕਿਸੇ ਬੰਨੇ ਪਤਾ ਲੱਗ ਜਾਊ ਨਾ।
ਵੀਡੀਓ ਵਿੱਚ ਪਾਈਆਂ, ਨੈਟ 'ਤੇ ਪਾਈਆਂ। ਉਹਨਾਂ ਨੂੰ ਫਿਰ ਫੋਨ ਕੀਤਾ ਕਿ ਤੁਹਾਡਾ ਮੁੰਡਾ ਸਾਡੇ ਕੋਲ ਲੈ ਜਾਓ।
ਉਹਨਾਂ ਕੋਲ ਫੋਨ ਕਰਦਾ ਬੱਚਾ ਬੱਚਾ ਤੁਹਾਡਾ ਇੱਥੇ,
ਅੱਛਾ।
ਹਾਂਜੀ,
ਫਿਰ ਉੱਥੋਂ ਜਾ ਕੇ ਪਤਾ ਲਿਆਂਦਾ।
ਤੇ ਕਿੱਦਾਂ ਮਾਤਾ ਜੀ, ਜਮਾਂਦਰੂ ਬੱਚਾ ਇੱਦਾਂ ਵਾ ਕਿ ਬਾਅਦ ਚ ਹੋਇਆ ਸੀਗਾ?
ਨਹੀਂ ਪੁੱਤ, ਆ ਬਾਅਦ ਚ ਨਹੀਂ ਹੋਇਆ, ਇਹ ਕੋਈ ਕਰਮਾਂ ਦੀ ਗੱਲ ਸਾਡੇ।
ਹਾਂਜੀ। ਹਾਂ। ਨਹੀਂ, ਜਮਾਂਦਰੂ ਹੀ ਇਹ। ਅੱਛਾ, ਤੇ ਇਹਦਾ ਮਾਂ ਪਿਓ ਮਾਤਾ ਜੀ?
ਉਹ ਪੁੱਤ ਵੀ ਅਟੈਕ ਹੋ ਗਿਆ ਪਿਓ ਨੂੰ।
ਅੱਛਾ।
ਇਹ 8 ਮਹੀਨੇ ਅਟੈਕ ਹੋ ਗਿਆ ਤੇ ਮਾਂ ਜਵਾਨੀ ਛੱਡ ਕੇ ਚੱਲ ਉੱਠ ਕੇ ਬਹਿ ਗਈ।
ਹੂੰ। ਤੇ ਅੱਛਾ, ਮਾਤਾ ਹੋਰ ਕਿਤੇ ਬਹਿ ਗਈ ਆ।
ਇਹਨਾਂ ਥੋੜਾ ਛੱਡ ਦੇਣਾ ਜਿਹਦਾ ਖੂਨ ਸੀ ਭਰਾ ਦਾ।
ਵਾਹਿਗੁਰੂ।
ਇਹਨੇ ਫਿਰ ਸਾਂਭਿਆ।
ਤੇ ਉਹਨੇ ਮਾਤਾ ਨੇ ਉਦੋਂ ਤੋਂ ਲੈ ਕੇ ਹੁਣ ਤੱਕ ਕਦੀ ਫੋਨ ਨਹੀਂ ਕੀਤਾ ਇਹਨਾਂ ਨੂੰ?
ਮਾਂ ਮਰ ਗਈ ਪੂਰੀ ਪੂਰੀ ਦੀ
ਉਹ ਮਰ ਗਈ,
ਅੱਛਾ, ਉਹ ਵੀ ਮਰ ਗਈ ਆ।
ਮਰ ਗਈ, ਸ਼ਰਾਬ ਪੈ ਗਿਆ ਬੱਚੇ, ਸ਼ਰਾਬ ਪੀਂਦਾ।
ਮਰ ਗਈ, ਹੋਰ ਕਿਤੇ ਬਹਿ ਗਈ।
ਬੱਚਿਆਂ ਦਾ ਸ਼ਰਾਬ ਨਹੀਂ, ਪਰ ਇਹ ਵੀ ਬੱਚੇ ਸ਼ਰਾਬ ਦਿੰਦੇ। ਮੈਂ ਨਹੀਂ ਕਰਦੀ ਪੁੱਤ ਗੱਲ, ਇਹ ਕਰਦੇ ਸੀ, ਮੈਂ ਨਹੀਂ ਨਾ ਮੇਰੇ ਪੁੱਤ ਪੱਗ, ਮੈਂ ਨਹੀਂ ਗੱਲ ਕਰ, ਮੇਰੇ ਮੂੰਹੋਂ ਗੱਲ ਨਾ ਮਾੜੀ ਨਿਕਲੇ।
ਵੇਲਾ ਮਾਤਾ ਜੀ, ਰੱਬ ਦੀ ਦੁਨੀਆ ਹੈ ਨਾ, ਰੱਬ ਦੇ ਰੰਗ ਵਾ। ਕਿਸੇ ਨੂੰ ਰੱਬ ਦਿੰਦਾ ਨਹੀਂ ਆ ਤੇ ਕੋਈ ਸਾਂਭਦਾ ਨਹੀਂ ਆ। ਹੁਣ ਛੱਡ ਕੇ ਚਲੇ ਗਈ।
ਆਹ, ਉਦੋਂ ਚੱਲ ਗਈ।
ਤੇ ਮਾਤਾ ਜੀ, ਫਿਰ ਇਹਨੂੰ ਜਦੋਂ ਇਹ ਘਰੋਂ ਗਿਆ ਵਾ, ਤੁਸੀਂ ਇਹਨੂੰ ਫਿਰ ਲੱਭਿਆ ਲੁੱਭਿਆ ਨਹੀਂ ਕਿਤੋਂ?
ਲੱਭਿਆ ਪੁੱਤ ਬੜਾ। ਇਹ ਮੁੰਡੇ ਨੇ, ਇਹਦੇ ਕੋਲ ਬੱਕਰੀਆਂ ਸੀ ਇਹਦੇ ਕੋਲ।
ਇਹ ਵੀਰ ਤੋਂ?
ਉਹ ਵੀ ਇਹਨੇ ਵੇਚਤੀਆਂ ਬੱਚਿਆਂ ਮਾਰੇ ਵੀ ਲੱਭ ਜਾਵੇ। ਦੋ ਹੀ ਦੋ ਬੱਕਰੀਆਂ, ਬੱਕਰੀ ਸੂਣ ਆਈ ਤੇ ਬੱਕਰਾ ਵਾਹਵਾ ਏਡਾ ਸਾਰੇ ਦੋਵੇਂ ਕਰਤੇ ਕਰੋ। ਫੇਰ ਪੁੱਤ ਨੇ ਇੱਕ ਆਪਣਾ ਮੋਟਰਸਾਈਕਲ ਕੱਢਿਆ, ਇਹ ਮੁੰਡੇ ਮਾਰਿਆ।
ਅੱਛਾ।
ਤਿੰਨ ਜਣੇ ਬੈਠੇ, ਉਹਨੇ ਚਲਾਨ ਕਰਤਾ। ਚਲਾਨ।
ਬਾਬਾ ਜੀ, ਘਰ ਬੁੱਧੀ ਦੇ ਭ੍ਰਿਸ਼ਟ ਹੋ ਜਾਂਦੀ ਨਾ, ਜੋ ਘਰ ਜਾਂਦਾ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਮੁੜ ਕੇ।
ਬਹੁਤ ਪੁੱਤ ਨੁਕਸਾਨ ਹੋਇਆ ਤੇ ਫੇਰ ਇੱਕ ਫੋਨ ਸੀ 10-20 ਹਜ਼ਾਰ ਦਾ, ਉਹ ਕਿਤੇ ਪਾਣੀ 'ਚ ਡਿੱਗ ਪਿਆ। ਉਹ ਜਾਂਦੇ ਜਦੋਂ ਪਤਾ ਨਹੀਂ ਕਿਹੜੇ ਫੜ ਲਿਆ ਤੇ ਕਿਹੜੇ ਫੜ ਲਿਆ ਰਾਤ। ਹੁਣ ਸਾਡੇ ਕੋਲ ਫੋਨ ਹੁੰਦਾ, ਫੋਨ 'ਚ ਗੱਲ ਕਜਾ ਕਿਸੇ ਕੋਲ ਨੰਬਰ ਲਾਉਣਾ ਬਾਬਾ ਜੀ, ਤੇ ਕਜਾ ਆਪਣੇ ਘਰ ਦੀ ਗੱਲ ਚੀਜ਼ ਕਰ, ਕਿੰਨਾ ਵਾਧਾ ਹੁੰਦਾ ਨਾ।
ਸਹੀ ਗੱਲ ਆ।
ਉਹਨਾਂ ਨੇ ਇਹ ਮਾਰਾ।
ਚਲੋ, ਅੱਜ ਫਿਰ ਮਾਤਾ ਜੀ, ਜਦੋਂ ਹੁਣ ਬੱਚਾ ਮਿਲਿਆ ਵਾ ਤੇ ਅੱਜ ਕਿੱਦਾਂ ਦਾ ਲੱਗ ਰਿਹਾ?
ਖੁਸ਼ ਹੋ ਗਏ।
ਵਾਹਿਗੁਰੂ।
ਤੁਹਾਡੀ ਕਿਰਪਾ ਹੋ ਗਈ।
ਬਹੁਤ ਧੰਨਵਾਦ, ਬਹੁਤ ਤੁਹਾਡਾ।
ਕਿਰਪਾ ਮਾਤਾ ਵਾਹਿਗੁਰੂ ਦੀ ਆ, ਕਿਰਪਾ ਉਹ ਉਸ ਵੀਰ ਦੀ ਆ ਜਿਹਨੇ ਇਸ ਬੱਚੇ ਨੂੰ ਆਪਣੇ ਘਰੇ ਲਿਆਂਦਾ। ਇਹ ਮਾਤਾ ਜੀ ਪਵਾਰ ਪਿੰਡ ਵਾ ਉਧਰ ਮੁਕੇਰੀਆਂ ਸਾਈਡ। ਇਹ ਸ਼ਾਮਾਂ ਨੂੰ ਕਿਤੇ ਉਹਨਾਂ ਦੇ ਪਿੰਡ ਦੇ ਵਿੱਚੋਂ ਦੀ ਕਿਤੇ ਲੰਘ ਰਿਹਾ ਸੀਗਾ।
ਅੱਛਾ, ਅੱਛਾ।
ਤੇ ਉਸ ਵੀਰ ਦਾ ਵੀ ਨਾ ਮਾਮੇ ਦਾ ਪੁੱਤ ਏਦਾਂ ਲੱਭ ਨਹੀਂ ਰਿਹਾ, ਉਹ ਗਵਾਚਾ ਵਾ। ਤੇ ਉਹਨੂੰ ਇਹ ਸੀਗਾ ਕਿ ਕੋਈ ਲੰਘਣ ਡਿਆ ਵਾ, ਪਿੱਛੋਂ ਉਹਨੇ ਵੇਖ ਲਿਆ ਤੇ ਉਹਨੂੰ ਇਹ ਵੀ ਪਤਾ ਨਹੀਂ ਕਿਤੇ ਸਾਡਾ ਹੀ ਨਾ ਹੋਵੇ। ਉਹਨੇ ਜਾ ਕੇ ਜਦੋਂ ਵੇਖਿਆ, ਪਰ ਉਹਨੇ ਵੇਖਿਆ ਵੀ ਚੱਲ ਇਹ ਸਾਡਾ ਤਾਂ ਨਹੀਂ ਹੈਗਾ, ਚੱਲ ਕਿਸੇ ਨਾ ਕਿਸੇ ਦਾ ਤਾਂ ਹੈਗਾ ਹੀ ਆ ਨਾ। ਠੀਕ ਆ, ਉਹ ਵਿਚਾਰਾ ਆਪਣੇ ਘਰ ਲੈ ਕੇ ਆਇਆ ਇਹਨੂੰ, ਆਪਣੇ ਘਰ ਲਿਆ ਕੇ ਰੋਟੀ ਪਾਣੀ ਇਹਨੂੰ ਪ੍ਰਸ਼ਾਦਾ ਪਾਣੀ ਛਕਾਇਆ। ਅਗਲੇ ਦਿਨ ਫਿਰ ਉਹਦੇ ਤੋਂ ਮੈਂ ਇਹਨੂੰ ਵੀਰ ਨੂੰ ਲੈ ਕੇ ਆਵਾਂ। ਤੇ ਧੰਨਵਾਦ ਮਾਤਾ ਉਸ ਵੀਰ ਦਾ ਵੀ ਜਿਹਦੀ ਬਦੌਲਤ ਇਹ ਅੱਜ ਲੱਭ ਗਿਆ ਵਾ। ਤੁਹਾਡੇ ਏਰੀਏ ਦੇ ਵਿੱਚ ਨਾ ਉਧਰ ਹੀਰ ਗੁੱਜਰ ਬਹੁਤ ਜ਼ਿਆਦੇ ਆ। ਜੇਕਰ ਕਿਸੇ ਦੇ ਅੜਿੱਕੇ ਆ ਜਾਂਦਾ ਤੇ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨਾ ਚਿਰ ਇਹ ਤੁਹਾਨੂੰ ਲੱਭਣਾ ਨਹੀਂ।
ਗੁੱਜਰਾਂ ਦੇਣਾ ਨਹੀਂ ਪੁੱਤ।
ਹਾਂ, ਸਹੀ ਗੱਲ ਆ ਮਾਤਾ।
ਉਹ ਰੱਖ ਲੈਂਦੇ ਬੱਚਾ। ਉਹਨਾਂ ਰਾਤ ਕੰਮ ਕਰਾਉਣਾ ਦਿਨੇ, ਰਾਤ ਨੂੰ ਬੰਨ੍ਹ ਦੇਣਾ। ਬੰਨ੍ਹ ਕੇ ਪੁੱਤ, ਉਹਦੀ ਰਾਖੀ ਰੱਖਣੀ ਵੀ ਨਿਕਲ ਨਾ ਜਾਣਾ।
ਸਹੀ ਗੱਲ ਆ ਮਾਤਾ, ਜਿੰਦਰਾ ਮਾਰ ਦਿੰਦੇ ਉਹਨਾਂ ਨੂੰ, ਜਿੰਦਰਾ। ਤੇ
ਮਾਰੇ ਫਿਰ ਰੱਖਦੇ ਬਾਬਾ ਜੀ।
ਇਹਦਾ ਮਾਤਾ ਜੀ ਕੋਈ ਹੋਰ ਭੈਣ ਭਰਾ ਇਹਦਾ ਬੱਚੇ ਦਾ?
ਹੈਗਾ ਭਰਾ।
ਦੋ ਭਰਾ, ਤੁਹਾਨੂੰ ਦੱਸਿਆ, ਇੱਕ 10ਵੀਂ ਪੜ੍ਹ ਲਿਆ,
ਅੱਛਾ, ਇਹ ਇਸ ਤੋਂ ਵੱਡਾ ਉਹ?
ਹਾਂ, ਉਹਦਾ ਉਹਨੇ 10 ਪਾਸ ਕਰ ਲਈਆਂ। ਹਜੇ ਨਾ ਮੈਂ 12 ਕਰਾਉਣੀਆਂ, ਇਹਦਾ 12।
ਉਹ ਠੀਕ ਆ ਪੂਰਾ?
ਬਹੁਤ ਸੋਹਣਾ। ਉਹ ਤੇ ਕਦੇ ਵੇਖੋ ਜਿੱਦਾਂ ਅੰਗਰੇਜ਼ ਹੁੰਦੇ ਏਦਾਂ ਵਾ।
ਅੱਛਾ।
ਇੰਨਾ ਕੁ ਸੋਹਣਾ।
ਤੇ ਮਾਤਾ ਜੀ, ਹੁਣ ਬੇਨਤੀ ਆ ਕਿ ਇਹਨੂੰ ਲਿਜਾ ਕੇ ਨਾ ਇੱਥੇ ਇਹਦਾ ਨੰਬਰ ਨੰਬਰ ਵੀਰ ਇਹਦਾ ਟੈਟੂ ਜਿਹਾ ਬਣਵਾ ਦੀਂ, ਠੀਕ ਆ? ਇੱਥੋਂ ਉੱਤੇ ਜੇ ਲਿਖਵਾ ਦੀਂ, ਕਿਉਂਕਿ ਰੱਬ ਨਾ ਕਰੇ ਕੱਲ੍ਹ ਨੂੰ ਕਿਤੇ ਗਵਾਚੇ ਤੇ ਇਹਦਾ ਘਰ ਪਰਿਵਾਰ ਲੱਭਣਾ ਸੌਖਾ ਹੋ ਜੇ।
ਹਾਂ ਮਾਤਾ ਜੀ, ਮੈਂ ਤੁਹਾਨੂੰ ਗੱਗੂ ਦੇ ਹਸਪਤਾਲ ਮਿਲਦਾ ਰਿਹਾ ਮੈਂ ਤੁਹਾਨੂੰ।
ਹਾਂਜੀ, ਹਾਂਜੀ।
ਤੁਸੀਂ ਗੱਗੂ ਦੇ ਹਸਪਤਾਲ ਰਹਿੰਦੇ ਰਹੇ ਜੇ ਤੁਸੀਂ?
ਮੇਰੇ ਪੁੱਤ ਆਪਰੇਸ਼ਨ ਹੋਣਾ ਸੀ।
ਅੱਛਾ।
ਪਿੱਤੇ ਦਾ ਪਈ ਪਥਰੀ ਆ। ਤੇ ਕੋਈ ਆਂਹਦਾ ਵੀ ਗੇਲੂ, ਉਹ ਪਤਾ ਜਿਹੜਾ ਲੱਕ ਆ ਨਾ ਮੇਰਾ ਲੱਕ, ਲੱਕ ਮੇਰਾ ਸਾਰਾ ਜਿੱਦਾਂ ਹੁੰਦਾ ਇੱਕ ਕਿਸੇ ਮਾਰ ਮਾਰ ਭੰਨ ਦਿੱਤਾ। ਏਦਾਂ ਆਇਆ। ਉਹ ਨਾ ਤੇ ਮੇਰਾ ਆਪਰੇਸ਼ਨ ਹੋਇਆ ਪੁੱਤ, ਤੇ ਮੈਂ ਕਿਹਾ ਨਾਲ ਮੁੰਡਾ ਵੀ ਗਵਾ ਬੈਠੀ। ਤੇ ਮੁੰਡਾ ਗਵਾਚਾ ਘਰੋਂ, ਹੁਣ ਉਹਦਾ ਪਿਓ ਦਾ ਖਹਿੜਾ ਛੱਡਣ ਡਿਆ।
ਨਹੀਂ, ਹੁਣ ਇੰਨੀਆਂ ਜੱਫੀਆਂ ਪਾਉਣ ਡਿਆ ਵਾਂ, ਉਦੋਂ ਤੇ ਕਹਿੰਦਾ ਮੇਰਾ ਕੋਈ ਵੀ ਨਹੀਂ ਹੈਗਾ।
ਆ ਵੇਖ ਲਓ।
ਇਹਨੇ ਮਾਤਾ ਜੀ ਕੁਝ ਨਹੀਂ ਦੱਸਿਆ, ਹਰ ਵਾਰੀ ਇਹੋ ਕਹਿੰਦਾ ਮੇਰੀ ਮਾਂ ਵੀ ਮਰ ਗਈ, ਪਿਓ ਵੀ ਮਰ ਗਿਆ, ਮੇਰੀ ਦਾਦੀ ਵੀ ਮਰ ਗਈ, ਚੜ੍ਹਾਈਆਂ ਕਰ ਗਈ ਆ। ਨਹੀਂ ਤੇ ਮੈਂ ਗੱਗੂ ਦੇ ਹਸਪਤਾਲੋਂ ਜਾ ਕੇ ਪਤਾ, ਹਾਂ, ਉਥੋਂ ਗੱਗੂ ਦੇ ਹਸਪਤਾਲੋਂ ਜਾ ਕੇ ਮੈਂ ਪਤਾ ਕਰ ਲੈਣਾ ਸੀ ਤੇ ਮੈਂ ਕਿਹਾ ਹੋ ਸਕਦਾ ਸੱਚੀ ਮਰ ਗਈ ਹੁਣ। ਹਾਂ, ਇਹ ਕੌਣ ਆ? ਦਾਦੀ ਆ?
ਓਏ ਬਾਬਾ, ਵੇਲਾ।
ਹਾਂ, ਹੁਣ ਨਾ ਛੱਡ ਕੇ ਜਾਈਂ ਚੰਗਾ, ਨਹੀਂ ਤਾਂ ਹੁਣ ਨਹੀਂ ਮੈਂ ਘੱਲਣਾ ਤੈਨੂੰ। ਤੇ ਇਹ ਵੀਰ ਕੌਣ ਆ?
ਮੇਰਾ ਡੈਡੀ।
ਡੈਡੀ ਆ? ਦੱਸ ਬੋਲ, ਉਹ ਜਦੋਂ ਕੋਈ ਸੰਗਤ ਆਈ ਗਈ ਸੀ ਉਦੋਂ ਤੇ ਬੜਾ ਬੋਲਦਾ ਨਾ ਕਿ ਮੈਨੂੰ ਪਾਠ ਆਉਂਦਾ, ਮੈਨੂੰ ਆਹ ਆਉਂਦਾ ਵਾ, ਹਨਾ? ਅੱਜ ਤੂੰ ਬੋਲਣ ਨਹੀਂ ਡਿਆ। ਜੇ ਤੈਨੂੰ ਪਾਠ ਆਉਂਦਾ ਵਾ ਤੇ ਫਿਰ ਕੇਸ ਕਤਲ ਕਿਉਂ ਕਰਾਉਂਦਾ ਵਾ?
ਨਾ ਵੀਰ ਜੀ, ਦਾਦੀ ਕੋਲ ਵਾਹੇ ਜਾਂਦੇ, ਨਾ ਮੇਰੇ ਕੋਲ ਵਾਹੇ ਜਾਂਦੇ।
ਤੇ ਕੋਈ ਗੱਲ ਨਹੀਂ ਆ, ਫਿਰ ਕੀ ਆ ਵਾ? ਤੂੰ ਹੌਲੀ ਹੌਲੀ ਸਿੱਖ ਵਾਹੁਣਾ ਕਿ ਜਿਨ੍ਹਾਂ ਦੀਆਂ ਕਈਆਂ ਦੀਆਂ ਬਾਹਾਂ ਨਹੀਂ ਹੁੰਦੀਆਂ, ਉਹ ਵੀ ਦਾੜ੍ਹੀ ਕੇਸ ਰੱਖਦੇ ਆ।
ਇਹਦੇ ਦਾਦੇ ਨੇ ਕੀਤਾ ਆਰਡਰ ਕੇਸ ਇਹਦੇ ਕਟਾ ਤੇ ਖੜ, ਮੇਰੇ ਤੋਂ ਬੁਲਾ ਹੀ।
ਨਹੀਂ ਮਾਤਾ, ਹੁਣ ਨਹੀਂ ਕਟਾਉਣੀ।
ਰੱਬ ਦਾ ਨਾਮ ਵੀ ਗੁਰਬਾਣੀ ਹੁੰਦੀ ਨਾ, ਗੁਰਬਾਣੀ ਹੁੰਦੀ ਆ।
ਹਾਂਜੀ।
ਇਹ ਚੰਗੀ ਤਰ੍ਹਾਂ ਖਿਆਲ ਦੇਵੇ ਨਾ, ਤੇ ਜਿਹੜੇ ਦੁੱਖ ਦਿਲ ਸਾਰੇ ਸਾਡੇ ਜਾਹਦੇ ਨੇ।
ਤੇ ਹੋਰ।
ਹਾਂਜੀ।
ਤੇ ਕਿੰਨੇ ਕਿੰਨੇ ਭਰਾ ਤੁਸੀਂ?
ਅਸੀਂ ਦੋ ਭਰਾ ਹਾਂ।
ਅੱਛਾ, ਉਹ ਪਹਿਲੇ ਦੀ ਡੈਥ ਹੋਈ ਤੇ ਹੁਣ ਤੁਸੀਂ ਇਕੱਲੇ ਰਹਿ ਗਏ। ਅੱਛਾ।
ਇਹ ਛੋਟਾ।
ਤੇ ਡੈਡੀ ਹੈਗਾ ਤੁਹਾਡਾ?
ਡੈਡੀ ਪੂਰਾ ਹੋ ਗਿਆ, 4 ਸਾਲ ਹੋ ਗਏ।
ਅੱਛਾ, ਡੈਡੀ ਪੂਰਾ ਹੋ ਗਿਆ। ਤੇ ਇਹਦੇ ਮਾਤਾ ਜੀ, ਇਹਦੇ ਪਿਓ ਨੂੰ ਕੀ ਗੱਲ ਸੀਗੀ?
ਅਟੈਕ ਹੋ ਗਿਆ।
ਅੱਛਾ, ਅਟੈਕ ਹੀ ਹੋ ਗਿਆ।
ਪਹਿਲਾ ਅਟੈਕ ਪਰ ਚੱਲਿਆ।
ਅੱਛਾ, ਪਹਿਲਾ ਅਟੈਕ ਹੀ ਨਹੀਂ ਚੱਲਿਆ ਗਿਆ।
ਅਜੇ ਤੇ ਕਦੇ ਮਾਂ ਦੀ ਨੇ ਚੂੜਾ ਹੱਥੀਂ ਲਾ ਚੂੜਾ ਹੱਥੀਂ। ਜਵਾਨੀ ਆਰੇ ਪੁੱਤ, ਰੱਬ ਨੇ ਸੁਣ ਲਈ ਆਉਂਦਿਆਂ ਦੀ, ਤੇ ਵਿੱਚੇ ਖੁਸ਼ੀਆਂ ਤੇ ਵਿੱਚੇ ਗਮੀ। ਇਹ ਮੁੰਡਾ ਵੀ ਹੌਲਾ ਛੋਟਾ ਉਦੋਂ ਜਦੋਂ ਹੀ ਤਾਂ ਆਇਆ।
ਚਲੋ ਵਾਹਿਗੁਰੂ ਮਿਹਰ ਕਰੇ। ਤੇ ਮੈਂ ਤੇ ਇਹੋ ਕਹਿੰਦਾ ਕਿ ਇਹਦਾ ਮਾਤਾ ਜੀ ਹੁਣ ਇਹਦਾ ਧਿਆਨ ਰੱਖਿਓ। ਇਹ ਜਾਂਦੇ ਆ ਵੀਰ, ਮੇਰਾ ਵੀਰ, ਮੇਰੀ ਬੇਨਤੀ ਪ੍ਰਵਾਨ ਕਰੀਂ, ਇਹਦਾ ਲਿਖਵਾ ਲਈਂ, ਹਨਾ। ਹਾਂ, ਤੇ ਜੇ ਤੁਹਾਡੇ ਤੋਂ ਸਾਂਭਿਆ ਜਾਂਦਾ ਤਾਂ ਵੀ ਠੀਕ ਆ, ਜੇ ਨਹੀਂ ਸਾਂਭਿਆ ਜਾਂਦਾ ਫਿਰ ਮੈਨੂੰ ਦੱਸ ਦੇ, ਫਿਰ ਮੈਂ ਤੇ ਲੈ ਜਾਊਂਗਾ।
ਨਾ ਪੁੱਤ।
ਮੇਰੀ ਗੱਲ ਸੁਣ, ਜਾਣਾ ਘਰੇ?
ਲੈ ਵੇਖਾਂ, ਚੜ੍ਹਦਾ ਉਹਨੂੰ ਮਸਾਂ ਪਿਓ ਲੱਭਾ। ਉਹ ਤੇ ਕਰ ਕਿੱਦਾਂ ਛੱਡ ਕੇ ਆ ਗਿਆ? ਕਿੱਦਾਂ ਪੁੱਤ ਛੱਡ ਕੇ ਆ ਗਿਆ?
ਬੁੱਧੀ ਮਰੀ ਜਾਂਦੀ ਹਾਂਜੀ।
ਆਂਹਦਾ ਮੇਰੀ ਬੁੱਧੀ ਮਰ ਜਾਂਦੀ।
ਤੇ ਮਾਤਾ ਜਦੋਂ ਇਹ ਘਰੋਂ ਗਿਆ ਸੀਗਾ ਤੇ ਬੜੇ ਦਿਲ ਨੂੰ ਹੌਲ ਤੇ ਬੜੇ ਪੈਂਦੇ ਹੋਣੇ ਆ ਵੀ ਪਤਾ ਨਹੀਂ।
ਪੁੱਤ, ਤੈਨੂੰ ਦੱਸਣ ਡਈ ਵੀ ਮੋਬਾਈਲ ਵੀ ਗਵਾ ਲਿਆ ਮੁੰਡੇ ਨੇ, ਇਹਦੇ ਪਿਓ ਨੇ। ਮੋਟਰਸਾਈਕਲ ਘਰੋਂ ਗਵਾਇਆ, ਇਹ ਮੁੰਡੇ ਮਾਰਿਆ। ਦੋ ਬੱਕਰੇ ਪੁੱਤ ਹੀ ਘਰੋਂ ਕੱਢ ਦਿੱਤੇ।
ਤੇ ਉਹ ਤੇ ਚੱਲ ਬੱਕਰੇ ਗਵਾਚ ਗਏ, ਮੋਟਰਸਾਈਕਲ ਗਵਾਚ ਗਿਆ, ਉਹ ਤੇ ਵੱਖਰੀ ਗੱਲ ਆ, ਪਰ ਮੈਂ ਇਹ ਕਹਿਣ ਡਿਆ ਕਿ ਨੀਂਦ ਨਹੀਂ ਆਉਂਦੀ ਨੀ ਰਾਤ ਨੂੰ?
ਨਾ, ਇਹਦਾ ਬੱਚਿਆਂ ਬਾਰੇ ਵੀ ਬੱਚਾ ਤਾਂ ਲੱਭ ਜੇ ਪੁੱਤ, ਗਵਾਚੇ ਥੋੜ੍ਹਾ, ਇਹਨਾਂ ਬੱਚਿਆਂ ਮਾਰੇ ਕੱਢੇ ਘਰੋਂ ਵੀ ਮੇਰਾ ਪੁੱਤ ਲੱਭ ਜੇ।
ਹੱਥ ਲੋ ਕੇ ਬਹਿ ਗਿਆ। ਆਂਹਦੇ ਪੁੱਤ ਮਿਲ ਗਿਆ, ਸਭ ਕੁਝ ਮਿਲ ਗਿਆ।
ਹਾਂ। ਤੇ ਜਦੋਂ ਤੁਹਾਨੂੰ ਫੋਨ, ਫਿਰ ਵੀਡੀਓ ਕਿਹਨੇ ਭੇਜੀ ਸੀ ਤੁਹਾਨੂੰ ਇਹਦੀ?
ਵੀਡੀਓ ਮੈਨੂੰ ਮਿਲੀ ਸੀ ਬਟਾਲੇ ਵੀਡੀਓ ਮੁੰਡੇ ਕੋਲ।
ਅੱਛਾ, ਅੱਛਾ।
ਹਾਂਜੀ, ਕੰਮ ਸ਼ਹਿਰ ਜਾਣਾ, ਉਹਨੇ ਦਿੱਤੀ ਸੀ ਵੀਡੀਓ।
ਅੱਛਾ।
ਫਿਰ ਤਾਂ ਨੰਬਰ ਤੁਹਾਡਾ ਲਿਖ ਲਿਆ ਸੀ ਮੈਂ ਤੁਹਾਡਾ, ਮੈਂ ਵੀਡੀਓ ਵੇਖ ਲਈ।
ਅੱਛਾ, ਮਾਤਾ ਨੂੰ ਵਿਖਾਈ ਵੀਡੀਓ?
ਹਾਂ, ਵੇਖੀ।
ਹਾਂ, ਫਿਰ ਚਾਅ ਚੜ੍ਹ ਗਿਆ ਹੋਣਾ, ਹਨਾ?
ਆ ਫੋਨ 'ਚ ਵੇਖਿਆ ਮੁੰਡਾ ਵੀਡੀਓ 'ਚ ਹੋਇਆ।
ਹਾਂਜੀ।
ਇਹ ਵੇਖਿਆ। ਮੈਂ ਕਿਹਾ
ਮਾਤਾ ਵੇਖੀ ਜਦੋਂ ਕਹਿੰਦੇ ਮੇਰੀ ਦਾਦੀ ਮੇਰੇ ਉੱਤੇ ਚੜ੍ਹ ਗਈ ਆ। ਮਾਤਾ ਨੂੰ।
ਆਹੋ, ਕਹਿੰਦੇ ਦਾਦੀ ਉੱਤੇ ਚਲ ਗਈ ਹੈ।
ਮੈਂ ਕਿੱਦਾਂ ਕਰਾਂ?
ਮੈਂ ਇਦਾਂ ਕਰਨ ਡਿਆ ਮਾਤਾ।
ਵੀਡੀਓ ਵੇਖ ਕੇ ਮੈਂ ਗੱਲਾਂ ਕਿੱਦਾਂ।
ਦਾਦੀ ਕਿੱਥੇ ਚਲੀ ਗਈ ਓਏ?
ਦਾਦੀ ਮੇਰੀ ਉੱਤੇ ਨਾ ਗਈ ਆ।
ਦਾਦੀ ਚੜ੍ਹਾਈਆਂ ਕਰ ਗਈ ਆ ਤੇ।
2 ਮਹੀਨੇ ਹੋ ਗਏ ਆ ਹੁਣ ਵੇਖੀ।
ਦਾਦੀ ਵੇਲਾ ਮਹੀਨੇ ਉਤੋਂ ਆ ਗਈ ਕਬਰਾਂ ਤੋਂ, ਮੈਂ ਕਿਹਾ ਮੇਰਾ ਪੁੱਤ ਕਿੱਥੇ?
ਦਾਦੀ ਉੱਤੋਂ ਆ ਗਈ ਵਾਪਸ।
ਆ ਪੁੱਤ ਮਾਰੇ ਆਈ ਤੇ।
ਹੁਣ ਦਾਦੀ ਮਿਲਣ ਆਈ ਆ ਤੇ ਉਹ ਕਹਿੰਦੀ ਵੀ ਮੈਂ ਮਿਲ ਕੇ ਚੱਲ ਜਾਣਾ ਵਾ। ਹਨਾ ਮਾਤਾ, ਮਿਲ ਕੇ ਚੱਲ ਜਾਣਾ ਨਾ?
ਹਾਂ।
ਹਾਂ, ਮਿਲ ਲਾ, ਜੱਫੀਆਂ ਜੁੱਫੀਆਂ ਪਾ ਲਾ, ਬਾਅਦ ਵਿੱਚ ਹੁਣ ਆਪਾਂ ਆ ਜਾ ਚੱਲੀਏ, ਉੱਥੇ ਸੇਵਾ ਕਰਨੀ ਆਪਣਾ। ਇੱਧਰੋਂ ਹੀ ਨਾਮ ਜਪਾਉਂਦਾ ਹੁੰਦਾ ਇਹਨਾਂ ਨੂੰ। ਆਹੋ, ਨਾਮ ਜਪਾਉਂਦਾ ਹੁੰਦਾ ਰੋਜ਼। ਕਿੱਦਾਂ ਇੱਥੇ ਤੈਨੂੰ, ਇੱਥੇ ਕਿੱਦਾਂ ਦਾ ਰਿਹਾ ਤੂੰ ਓਏ?
ਹਾਂਜੀ ਬਾਬਾ, ਵਧੀਆ ਗੱਲ।
ਗੱਲ ਸੁਣ ਬਾਬਾ ਜੀ ਦੀ।
ਇੱਥੇ ਵਧੀਆ ਇੱਜ਼ਤ।
ਤੇ ਇੱਕ ਮੈਨੂੰ ਗੱਲ ਦੱਸ, ਜਦੋਂ ਤੂੰ ਠੰਡਾ ਲੈਣ ਗਿਆ ਸੀਗਾ ਘਰੋਂ, ਤੇ ਬਾਅਦ ਵਿੱਚ ਫਿਰ ਕੀ ਗੱਲ ਹੋਈ? ਕਿਹਦੇ ਨਾਲ ਚਲੇ ਗਿਆ, ਕਿੱਦਾਂ?
ਬਾਬਾ ਜੀ, ਇੱਕ ਵਾਰੀ ਏਦਾਂ ਪਹਿਲੋਂ ਵੀ ਹੋਇਆ, ਘਰ ਦਾ ਤੇ ਪਤਾ ਨਹੀਂ ਲੱਗਦਾ ਵੀ।
ਨਹੀਂ, ਜਦੋਂ ਤੂੰ ਠੰਡਾ ਲੈਣ ਗਿਆ ਸੀਗਾ, ਫਿਰ ਅੱਗੇ ਗਾਂਹ ਦੀ ਗਾਂਹ ਉਹਨਾਂ ਦੇ ਪਿੰਡ, ਜਿਹੜਾ ਪਵਾਰ ਪਿੰਡ ਵਾ, ਜਿੱਥੋਂ ਮੈਂ ਤੈਨੂੰ ਲੈ ਕੇ ਆਇਆ, ਉੱਥੇ ਕਿੱਦਾਂ ਪਹੁੰਚ ਗਿਆ ਐਡੀ ਦੂਰ?
ਪਹਿਲਾਂ 2 ਦਿਨ, 2-3 ਦਿਨ ਉਹ ਜਿਹੜੇ ਪੱਠੇ ਪਾਉਂਦੇ ਸੀ, ਉਹਨਾਂ ਰੱਖਿਆ।
ਅੱਛਾ।
ਭੁੱਖਿਆਂ ਹੀ।
ਪੱਠੇ ਕੌਣ ਪਕਾਉਂਦਾ ਸੀ?
ਕੋਈ ਪਾਉਂਦਾ ਸੀ, ਲੈ ਗਿਆ ਸੀ ਵੀ ਮੁੰਡੇ ਦਾ ਹੈ ਨਹੀਂ ਕੋਈ ਵੀ, ਵੀ ਮੈਂ ਜਦੋਂ ਛੱਡੂੰਗਾ ਵੀ ਮਾਰ ਮੂਰ ਕੇ ਛੱਡ ਦੂੰਗਾ।
ਲੈ ਵੇਖ ਲੈ, ਅਸੀਂ ਮਾਰਦੇ ਨੇ।
ਤੇ ਨਹੀਂ, ਜਦੋਂ ਤੈਨੂੰ ਪਤਾ ਸੀਗਾ ਵੀ ਉਹਨਾਂ ਪੱਠੇ ਪਾਉਣੇ ਆ ਤੇਰੇ ਤੋਂ, ਠੀਕ ਆ, ਗੱਲਾਂ ਤੈਨੂੰ ਸਾਰੀਆਂ ਪਤਾ, ਤੇ ਫਿਰ ਤੂੰ ਘਰੋਂ ਕਿਉਂ ਗਿਆ?
ਘਰੋਂ ਨਹੀਂ ਗਿਆ।
ਇਹ ਅਸਲ 'ਚ ਨਾ ਇਹ ਤੋਰੇ ਫੇਰੇ ਦਾ ਜ਼ਿਆਦਾ ਸ਼ੌਕੀਨ ਆ, ਪੈਸੇ ਪੂਸੇ ਲੋਕਾਂ ਤੋਂ ਲੈ ਲੈਂਦਾ ਹੋਊਗਾ। ਠੀਕ ਹੈ ਜੀ, ਮੰਗ ਮੁੰਗ ਕੇ ਤੇ ਆਂਦਾ ਹੋਊ ਮੈਂ ਆਹ ਖਾ ਲੈਣਾ, ਉਹ ਖਾ ਲੈਣਾ, ਜਿਹਦਾ ਕਰਕੇ ਘਰੋਂ ਚਲੇ ਗਿਆ ਜੀ। ਹਾਂ, ਹੈਂ?
ਪੈਸੇ ਮੰਗਣ ਦੀ ਕੰਪਲੇਂਟ ਵੀ ਫੋਨ ਆਇਆ ਸੀ ਕਿਸੇ ਦਾ।
ਅੱਛਾ।
ਉਹ ਆਂਹਦੇ ਪੈਸੇ ਬਹੁਤ ਮੰਗਦਾ ਜੀ ਇਹ।
ਹਾਂ, ਵੇਖਿਆ ਨਾ, ਉਹੀ ਪੈਸੇ ਮੰਗਣ ਦੇ ਬਹਾਨੇ ਵੀ ਚਲੇ ਗਿਆ ਘਰੋਂ ਵੀ ਮੈਂ ਪੈਸੇ ਲੋਕਾਂ ਤੋਂ ਲਊਂਗਾ, ਖਾਊਂਗਾ ਪੀਊਂਗਾ।
ਪਿਓ ਗੁੱਸੇ ਹੋਊਗਾ, ਉਹ ਤੇ ਕਿ ਕੋਈ ਪੈਸਾ ਹਸਪਤਾਲ ਕਦੀ ਪੈਸਾ ਨਹੀਂ ਘੱਲਣਾ ਨਾ।
ਐਦਾਂ ਤੈਨੂੰ ਨਾ ਕਿਸੇ ਨੇ ਕਹਿ ਕੇ ਨਾ ਵੀ ਆ ਪੁੱਤ ਮੈਂ ਤੈਨੂੰ 50 ਰੁਪਏ ਦੇਣਾ ਜਾਂ 500 ਦੇਣਾ, ਜਾਂ ਮੈਂ ਤੈਨੂੰ ਆ ਜਾ ਤੈਨੂੰ ਮੈਂ ਖਵਾਵਾਂ ਪਿਆਵਾਂ, ਐਦਾਂ ਗੱਡੀ ਤੇ ਕੋਈ ਚੜ੍ਹਾ ਕੇ ਲੈ ਗਿਆ ਤੇ ਸਾਰੀ ਉਮਰ ਪਰਿਵਾਰ ਨਹੀਂ ਲੱਭਣਾ ਤੈਨੂੰ।
ਲੱਭਣਾ।
ਕੰਮ ਵੀ ਕਰਾਉਣਗੇ ਤੇ ਨਾਲੇ ਉਹਨਾਂ ਕੁੱਟਣਾ ਮਾਰਨਾ ਵੀ ਤੈਨੂੰ।
ਠੀਕ ਆ? ਪੈਸੇ ਨਹੀਂ ਕਿਸੇ ਕੋਲੋਂ ਵੀ ਮੰਗਣੇ। ਆਪ ਹੱਥ ਚਾਚੇ ਨਾਲ ਕੰਮ ਕਰਾਇਆ ਕਰ, ਇਹਨਾਂ ਕੰਮ ਤੇ ਜਾਇਆ ਕਰ, ਮਿਹਨਤ ਕਰਿਆ ਕਰ, ਉਸੇ 'ਚ ਤੈਨੂੰ ਵਾਧੂ ਬਰਕਤਾਂ ਹੋ ਜਾਣੀਆਂ। ਐਦਾਂ ਤੂੰ ਪੈਸਾ ਕਿਸੇ ਤੋਂ ਮੰਗਿਆ ਨਾ, ਉਹਨਾਂ ਨੇ ਤੈਨੂੰ ਐਦਾਂ ਆਪਦੇ ਨਾਲ ਗੱਡੀ 'ਚ ਚੜਾ ਕੇ ਲੈ ਜਾਣਾ ਈ ਤੇ ਬਾਅਦ ਵਿੱਚ ਨਾਲੇ ਕੁੱਟਣਾ ਵੀ ਤੇ ਨਾਲੇ ਕੰਮ ਵੀ ਕਰਾਉਣਾ ਈ। ਹੁਣ ਮੰਗੇਗਾ ਪੈਸਾ ਕਿਸੇ ਤੋਂ? ਪੱਕਾ ਪ੍ਰੋਮਿਸ ਕਰ। ਜੇ ਵੀਰ ਇਹਨੇ ਪੈਸਾ ਮੰਗਿਆ ਨਾ ਕਿਸੇ ਤੋਂ ਤੇ ਮੈਨੂੰ ਫੋਨ ਲਾ ਦਿਓ। ਠੀਕ ਆ? ਹਾਂ, ਚਲੋ ਧੰਨਵਾਦ ਸਾਰੀ ਸੰਗਤ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਇੱਕ ਮਾਂ ਨੂੰ ਉਹਦਾ ਪੋਤਰਾ ਮਿਲ ਗਿਆ, ਇੱਕ ਪਿਓ ਨੂੰ ਉਹਦਾ ਬੱਚਾ ਮਿਲ ਗਿਆ। ਸੋ ਸੰਗਤ ਜੀ, ਜਿਹੜੀਆਂ ਤੁਸੀਂ ਵੀਡੀਓ ਸ਼ੇਅਰ ਕਰਦੇ ਜੇ, ਵਾਇਰਲ ਕਰਦੇ ਜੇ, ਉਸੇ ਹੀ ਵੀਡੀਓ ਵਾਇਰਲ ਕਰਨ ਨਾਲ, ਸ਼ੇਅਰ ਕਰਨ ਨਾਲ ਪਰਿਵਾਰ ਲੱਭ ਜਾਂਦੇ ਆ। ਸੋ ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਇੱਕ ਮੰਦਬੁੱਧੀ ਬੱਚਾ ਉਹਦੀ ਬੁੱਢੜੀ ਦਾਦੀ ਨੂੰ ਮਿਲਿਆ ਵਾ, ਅੱਜ ਉਹਦੇ ਚਾਚੇ ਨੂੰ ਮਿਲਿਆ ਵਾ। ਇਹ ਸਾਰੀ ਸੰਗਤ ਜਿਹੜੀ ਪਿਆਰ ਦਿੰਦੀ ਆ, ਸਹਿਯੋਗ ਦਿੰਦੀ ਆ, ਉਹਦੇ ਨਾਲ ਹੁੰਦਾ ਵਾ। ਸੋ ਇਹੋ ਜਿਹਾ ਕੋਈ ਵੀ ਪਰਿਵਾਰ, ਜੇਕਰ ਤੁਹਾਨੂੰ ਵੀ ਕੋਈ ਵੀਰ ਮੰਦਬੁੱਧੀ ਸੜਕ ਤੇ ਤੁਰਿਆ ਫਿਰਦਾ ਮਿਲਦਾ ਵਾ, ਤਾਂ ਸਾਡਾ ਨੰਬਰ ਹਰ ਵੀਡੀਓ ਦੇ ਉੱਪਰ ਦਿੱਤਾ ਹੁੰਦਾ ਵਾ, ਜ਼ਰੂਰ ਸਾਨੂੰ ਦੱਸਿਓ। ਜਾਂ ਕਰ ਜਿਸ ਭੈਣ ਦਾ ਜਾਂ ਜਿਸ ਮਾਂ ਦਾ ਪੁੱਤ ਗਵਾਚਾ ਵਾ, ਜਿਹੜਾ ਹਜੇ ਤੱਕ ਲੱਭ ਨਹੀਂ ਰਿਹਾ, ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਕਿਉਂਕਿ ਹੁਣ ਸੰਗਤ ਦੇ ਪਿਆਰ ਨਾਲ ਇੱਕ ਆਪਾਂ ਵਿਚਕਾਰ ਇੱਕ ਪੁਲ ਬਣ ਚੁੱਕੇ ਹਾਂ ਵੀ ਜਿਨ੍ਹਾਂ ਦੇ ਗਵਾਚੇ ਹੁੰਦੇ ਆ, ਉਹ ਵੀ ਆਪਾਂ ਨੂੰ ਫੋਨ ਲਾਉਂਦੇ ਆ, ਤੇ ਜਿਨ੍ਹਾਂ ਨੇ ਤੁਰਿਆ ਫਿਰਦਾ ਬੰਦਾ ਕੋਈ ਵੇਖਿਆ ਹੁੰਦਾ ਵਾ, ਜਿਨ੍ਹਾਂ ਨੂੰ ਕੋਈ ਦਿਸਦਾ ਵਾ, ਉਹ ਵੀ ਆਪਾਂ ਨੂੰ ਫੋਨ ਲਾਉਂਦਾ ਵਾ। ਜਦੋਂ ਆਪਾਂ ਉਸ ਬੱਚੇ ਨੂੰ ਲਿਆ ਕੇ ਉਹਦੀ ਵੀਡੀਓ ਪਾ ਦਿੰਦੇ ਆ, ਜਿਵੇਂ ਇਸ ਬੱਚੇ ਨੂੰ ਲਿਆ ਕੇ ਇਹਦੀ ਵੀਡੀਓ ਪਾਈ ਤੇ ਇਹ ਬੱਚੇ ਦਾ ਪਰਿਵਾਰ ਲੱਭ ਗਿਆ। ਇਦਾਂ ਹੀ ਤੁਹਾਡੇ ਸਹਿਯੋਗ ਨਾਲ ਹੋ ਸਕਦਾ ਸਾਲਾਂ ਤੋਂ ਵਿਛੜਿਆਂ ਬੱਚਿਆਂ ਦਾ, ਪਰਿਵਾਰਾਂ ਦਾ ਪਰਿਵਾਰ ਲੱਭ ਸਕਦਾ ਜੀ। ਸੋ ਧੰਨਵਾਦ ਮਾਤਾ ਜੀ ਤੁਹਾਡਾ, ਜੀ ਆਇਆਂ ਨੂੰ, ਠੀਕ ਹੈ ਜੀ। ਤੇ ਹੁਣ ਛਕੋ ਪ੍ਰਸ਼ਾਦਾ ਪਾਣੀ ਛਕੋ, ਸਵੇਰੇ ਚੱਲ ਜਿਓ, ਠੀਕ ਆ। ਹੁਣ ਪਤਾ ਕੀ ਆ, ਹੁਣ ਸ਼ਾਮਾਂ ਪੈ ਗਈਆਂ ਵਾ। ਆਏ ਕਾਹਤੇ ਜੀ?
ਬੱਸੇ ਬਾਈ।
ਬੱਸੇ ਆਏ ਜਿਹੜਾ 4 ਵੱਜ ਗਏ ਆ। ਤੇ ਕੋਈ ਨਹੀਂ।
ਇੱਥੇ ਤੁਹਾਡਾ ਪੈੜਾ ਬੜਾ ਤੁਰਨਾ ਪੈਂਦਾ।
ਉਹ ਤੇ ਮਾਤਾ ਉਹ ਤੇ ਕੋਈ ਨਹੀਂ, ਤੁਹਾਨੂੰ ਚੜਾਵਾਂਗੇ ਬੱਸ ਤੇ।
ਕੁੜੀ ਆਪਣੀ ਹੈਗੀ।
ਹੈਂ?
ਹੈਗੀ ਭੈਣ, ਕੁੜੀ ਆਪਣੀ ਅੰਮ੍ਰਿਤਸਰ ਹੈਗੀ।
ਕਿੱਥੇ ਆ?
ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰ। ਚਲ ਅੰਮ੍ਰਿਤਸਰ ਤੇ ਬੱਸਾਂ ਜਾਂਦੀਆਂ ਹੀ ਰਹਿੰਦੀਆਂ। ਅੱਛਾ, ਤੇ ਇਹਦੇ ਭੂਆ ਕਿੰਨੀਆਂ ਇਹਦੀਆਂ?
ਭੂਆ ਦੀ ਇੱਕ ਹੀ ਰਹਿ ਗਈ, ਇੱਕ ਭੂਆ ਰਹਿ ਗਈ।
ਅੱਛਾ, ਇੱਕੋ ਭੂਆ।
ਇੱਕ ਪੂਰੀ ਹੋ ਗਈ, ਅਟੈਕ ਹੋ ਗਿਆ ਉਹਨੂੰ।
ਅੱਛਾ, ਅੱਛਾ। ਕਿਹੜਾ ਪਿੰਡ ਕਿਹੜਾ ਦੱਸਿਆ ਤੁਸੀਂ ਆਪਣਾ?
ਘੋਗਾ ਪਿੰਡ।
ਘੋਗਾ, ਜੰਤੀਪੁਰ ਦੇ ਨਾਲ ਹੀ। ਅੱਛਾ, ਘੋਗਾ ਪਿੰਡ ਆ। ਇਹਨੇ ਪਿੰਡ ਪੁੰਡ ਨਹੀਂ ਕੋਈ ਵੀ ਦੱਸਿਆ ਇਹਨੇ ਆਪਣਾ? ਹਾਂ, ਇਹਨੇ ਕੋਈ ਪਿੰਡ ਨਹੀਂ ਦੱਸਿਆ ਆਪਣਾ। ਹਾਂ, ਚਲੋ ਧੰਨਵਾਦ। ਹਾਂ, ਕੀ ਆ?